ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ ਤੇ ਅੱਜ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਵਿੱਚ ਚੱਲ ਰਹੇ ਪ੍ਰੋਟੈਸਟ ਦੇ ਬਾਰੇ। ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਵਿਵਾਦ ਛਿੜ ਚੁੱਕਿਆ ਹੈ ਅਤੇ ਜਿਸ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪਾਰਟੀਆਂ ਅੱਗੇ ਆ ਰਹੀਆਂ ਨੇ ਅਤੇ ਉੱਥੇ ਹੀ ਦੇਖਿਆ ਜਾਵੇ ਤੇ ਕਿਸਾਨ ਜਥੇਬੰਦੀਆਂ ਨੇ ਵੀ ਆਪਣਾ ਮੋਰਚਾ Punjab university Chandigarh ਦੇ ਬਾਹਰ ਲਾ ਦਿੱਤਾ ਹੈ। ਉੱਥੇ ਹੀ ਉਹਨਾਂ ਨੇ ਚੰਡੀਗੜ੍ਹ ਨੂੰ ਲੱਗਦੇ ਕਈ ਰੋਡ ਵੀ ਬਲੌਕ ਕਰ ਦਿੱਤੇ ਨੇ ਅਤੇ ਸਟੂਡੈਂਟਾਂ ਦੇ ਹੱਕ ਦੇ ਵਿੱਚ ਆਣ ਕੇ ਟਰਾਲੀਆਂ, ਟਰੈਕਟਰ ਲਿਆ ਕੇ ਯੂਨੀਵਰਸਿਟੀ ਦੇ ਬਾਹਰ ਲਾ ਦਿੱਤੇ ਨੇ, ਜਿੱਥੇ ਕਿ ਚੰਡੀਗੜ੍ਹ ਦੀ ਪੁਲਿਸ ਸਟੂਡੈਂਟਾਂ ਨਾਲ ਬਹੁਤ ਹੀ ਜ਼ਿਆਦਾ ਧੱਕਾ ਕਰ ਰਹੀ ਹੈ। ਉੱਥੇ ਸਾਨੂੰ ਸਭ ਨੂੰ ਇੱਕ ਹੋ ਕੇ ਸਟੂਡੈਂਟਾਂ ਦਾ ਸਾਥ ਦੇਣਾ ਚਾਹੀਦਾ ਹੈ, ਨਾ ਕਿ ਸਾਨੂੰ ਉਹਨਾਂ ਦਾ ਮਜ਼ਾਕ ਬਣਾਉਣਾ ਚਾਹੀਦਾ ਹੈ। ਸਗੋਂ ਪੁਲਿਸ ਵਾਲਿਆਂ ਦਾ ਵੀ ਇਹੋ ਹੀ ਰੋਲ ਬਣਦਾ ਹੈ ਕਿ ਅਸੀਂ ਉਹਨਾਂ ਦਾ ਸਾਥ ਦਈਏ, ਕਿਉਂਕਿ ਕਈ ਵਿਦਿਆਰਥੀ ਪੰਜਾਬ ਯੂਨੀਵਰਸਿਟੀ 'ਚੋਂ ਪੜ੍ਹ ਕੇ ਹੀ ਪੁਲਿਸ ਅਫਸਰ ਬਣੇ ਨੇ ਤੇ ਵੱਡਿਆਂ ਵੱਡਿਆਂ ਰੈਂਕਾਂ 'ਤੇ ਲੱਗੇ ਨੇ। ਅਤੇ ਜੇ ਗੱਲ ਕਰੀਏ, ਪੰਜਾਬ ਯੂਨੀਵਰਸਿਟੀ 'ਚੋਂ ਬਹੁਤ ਹੀ ਮਸ਼ਹੂਰ ਕਲਾਕਾਰ ਵੀ ਰਹੇ ਨੇ ਅਤੇ ਪੋਲੀਟੀਸ਼ੀਅਨ ਵੀ ਰਹੇ ਨੇ, ਸਪੋਰਟਸਮੈਨ ਵੀ ਇਸ ਯੂਨੀਵਰਸਿਟੀ 'ਚੋਂ ਰਹੇ ਨੇ। ਅੱਜ ਉੱਥੇ ਹੀ 85 ਸਾਲ ਦੀ ਇੱਕ ਔਰਤ, ਜਿਸ ਦਾ ਨਾਮ ਅਮਰਜੀਤ ਕੌਰ ਹੈ, ਉਹ ਵੀ ਇਸੇ ਯੂਨੀਵਰਸਿਟੀ ਵਿੱਚ ਪੜ੍ਹੇ ਸਨ ਅਤੇ ਉਹ ਵੀ ਅੱਜ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਏ ਹਨ ਅਤੇ ਉਹਨਾਂ ਨੇ ਦੱਸਿਆ ਕਿ ਸਾਡੀ ਯੂਨੀਵਰਸਿਟੀ ਸਿਰਫ ਸਾਡੀ ਹੀ ਰਹੂਗੀ। ਮੈਂ 85 ਸਾਲ ਦੀ ਹੋਣ ਤੋਂ ਬਾਅਦ ਵੀ ਆਪਣੀ ਯੂਨੀਵਰਸਿਟੀ ਤੋਂ ਦੂਰ ਨਹੀਂ ਰਹਿ ਸਕਦੀ। ਉਹਨਾਂ ਨੇ ਇਹ ਵੀ ਦੱਸਿਆ ਕਿ ਮੈਂ 1958 ਦੇ ਵਿੱਚ ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ ਤੇ ਅੱਜ ਵੀ ਆਪਣੀ ਯੂਨੀਵਰਸਿਟੀ ਨੂੰ ਸਲਾਮ ਕਰਦੀ ਹਾਂ ਕਿ ਜ਼ਿੰਦਗੀ 'ਚ ਜੋ ਕੁਝ ਵੀ ਅਚੀਵ ਕੀਤਾ, ਇਸ ਯੂਨੀਵਰਸਿਟੀ ਤੋਂ ਪੜ੍ਹ ਕੇ ਹੀ ਕੀਤਾ। ਪਰ ਅੱਜ ਜੋ ਯੂਨੀਵਰਸਿਟੀ ਦਾ ਹਾਲ ਹੈ, ਉਸ ਨੂੰ ਵੇਖ ਕੇ ਇਹੋ ਹੀ ਲੱਗਦਾ ਏ ਕਿ ਆਉਣ ਵਾਲਾ ਸਮਾਂ ਬਹੁਤ ਮਾੜਾ ਹੋਵੇਗਾ। ਜਿੱਦਾਂ ਤਸਵੀਰਾਂ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਵਾਲੇ ਕਿੱਦਾਂ ਨੌਜਵਾਨਾਂ ਉੱਤੇ ਲਾਠੀ ਚਾਰਜ ਕਰਦੇ ਪਏ ਨੇ। ਪਰ ਸਾਨੂੰ ਸਭ ਲੋਕਾਂ ਨੂੰ ਇੱਥੇ ਇਕਜੁੱਟ ਹੋ ਕੇ ਸਟੂਡੈਂਟਾਂ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਜੇ ਆਪਾਂ ਪੰਜਾਬ ਨਾਲ ਨਹੀਂ ਖੜ੍ਹੇ ਤੇ ਕੱਲ੍ਹ ਨੂੰ ਸਾਡੇ ਨਾਲ ਵੀ ਕਿਸੇ ਨੇ ਨਹੀਂ ਖੜ੍ਹਨਾ।